ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਹਾਂ ਜਤੁੰਗ ਵਾਲੀ ਮੰਡੀ ਦੇ ਵਿੱਚ, ਜੋ ਕਿ ਮੇਲਾ ਆਏ ਵੀਰਵਾਰ ਲੱਗਦਾ ਹੈ। ਉੱਥੇ ਬਾਈ ਪਹੁੰਚੇ ਹੈ ਧੂੜਕੋਟ ਲਹਿਰਾ।
ਲਹਿਰਾ।
ਹਾਂਜੀ। ਧੂੜਕੋਟ ਲਹਿਰੇ ਮੰਡੀ ਨਵੀਂ ਸਟਾਰਟ ਹੋਣ ਜਾ ਰਹੀ ਹੈ ਜੀ, ਦਿਨ ਸੋਮਵਾਰ ਦੀ ਤਰੀਆਂ, ਹਰ ਸੋਮਵਾਰ ਲੱਗਿਆ ਕਰੂਗੀ ਮੰਡੀ। ਤੇ ਬਾਈਆਂ ਨੇ ਬਹੁਤ ਵਧੀਆ ਕਦਮ ਚੱਕੇ ਨੇ ਵੀ ਆਪਾਂ ਇਹਨਾਂ ਬਾਈਆਂ ਦੀ ਮੰਡੀ ਨੂੰ ਕਾਮਯਾਬ ਕਰੀਏ। ਸਾਰੇ ਵਪਾਰੀ ਵੀਰਾਂ ਨੂੰ ਤੇ ਸਾਰੇ ਖਰੀਦਦਾਰ ਵੀਰਾਂ ਨੂੰ, ਜਿੰਨੇ ਕਿ ਸਾਡੇ ਦਲਾਲ ਵੀਰ ਨੇ, ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਵੱਧ ਤੋਂ ਵੱਧ ਪਹੁੰਚੋ ਦਿਨ ਸੋਮਵਾਰ ਨੂੰ। ਮਹੀਨਾ ਕਿਹੜਾ ਜੀ ਇਹ?
ਆਹੀ ਅਗਸਤ,
ਆਹੀ ਅਗਸਤ ਮਹੀਨਾ,
ਪੰਜ ਤਰੀਕ ਤੋਂ ਸ਼ੁਰੂ ਹੈ ਜੀ।
ਪੰਜ ਤਰੀਕ ਤੋਂ
ਪੰਜ ਤਰੀਕ ਤੋਂ ਮੰਡੀ ਸ਼ੁਰੂ ਹੈ ਜੀ। ਪੰਜ ਤਰੀਕ ਨੂੰ ਸਾਰੇ ਬਾਈ ਉੱਥੇ ਪਹੁੰਚੋ।
ਮਹੂਰਤ ਹੈ।
ਚਾਹ ਪਾਣੀ ਦਾ ਲੰਗਰ ਪ੍ਰਬੰਧ ਸਾਰਾ, ਛਾਂ ਦਾ, ਮੀਂਹ ਕਣੀ ਦਾ, ਤੇ ਪਹਿਲੇ ਦਿਨ ਮਹੂਰਤ ਹੈ ਜੀ
ਹਾਂਜੀ।
ਪੰਜ ਪੰਜ ਅਗਸਤ ਨੂੰ ਐਸੇ ਨੂੰ।
ਰਹਿਣ ਕਰਨ ਦਾ ਪੰਜ ਅਗਸਤ ਨੂੰ ਐਸੇ ਨੂੰ ਵੀ ਸਾਰੇ ਬਾਈਆਂ ਨੂੰ ਹੱਥ ਬੰਨ੍ਹ ਕੇ ਖੁੱਲਾ ਸੱਦਾ, ਸਾਰੇ ਪੰਜਾਬ ਨੂੰ ਵੀ ਪਹੁੰਚੋ, ਬਾਈਆਂ ਦੀ ਆਪਾਂ ਮਸ਼ਹੂਰੀ ਕਰੀਏ ਤੇ ਮੰਡੀ ਕਾਮਯਾਬ ਕਰੀਏ। ਜੇ ਇਹਨਾਂ ਦਾ ਕੰਮ ਚੱਲੂ ਤਾਂ ਸਾਡਾ ਕੰਮ ਚੱਲੂ, ਜੇ ਖੜੇ ਨੇ ਤਾਂ ਅਸੀਂ ਖੜੇ ਆ, ਨਹੀਂ ਸਾਡੇ ਵੀ ਕੀ ਬਣੂ ਕੱਲਿਆਂ ਦਾ।
ਸਹੀ ਗੱਲ ਹੈ, ਰਲ ਮਿਲ ਕੇ।
ਆ ਪਬਲਿਕ ਦੇ ਨਾਲ ਆ ਅਸੀਂ ਵੀ ਸਭ ਦਾ ਕੰਮ ਚੱਲੇ।
ਹਾਂਜੀ।
ਤੇ ਵੱਧ ਤੋਂ ਵੱਧ ਵਪਾਰੀ ਵੀਰਾਂ ਨੂੰ ਤੇ ਹਾਰ ਸ਼ਿੰਗਾਰ ਵਾਲੇ ਵੀਰਾਂ ਨੂੰ, ਝੋਲੇ ਵੇਚਣ ਵਾਲਿਆਂ ਨੂੰ, ਗਾਨੀਆਂ ਵੇਚਣ ਵਾਲਿਆਂ ਨੂੰ ਤੇ ਸਾਰਿਆਂ ਨੂੰ ਇਹ ਮੰਡੀ ਦਾ ਤੁਹਾਨੂੰ ਲੋਕੇਸ਼ਨ ਵੀ ਪਾ ਦੇਣਗੇ ਇਹ ਮੋਟਰੇਟਰਾ ਸਕੂਲ ਦੇ ਨਾਲ ਜੀ।
ਮੋਟਰੇਟਰ ਸਕੂਲ ਦੇ ਨਾਲ ਜੀ।
ਤੇ ਜੇ ਚੈਨਲ ਵਾਲਿਆਂ ਦੇ ਥਰੂ ਸਾਡੀ ਮੰਡੀ ਸਿਰੇ ਚੜੂਗੀ ਜੀ, ਅਸੀਂ ਵੀ ਇਹਨਾਂ ਦੀ ਚਾੜੇ ਹੋਏ ਹਾਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਇੱਕ ਮਿੰਟ, ਇੱਕ ਮਿੰਟ, ਲੋਕੇਸ਼ਨ ਦੱਸ ਦਈਏ ਥੋੜਾ ਪਿੱਛੇ ਤੱਕ।
ਹਾਂ ਹਾਂਜੀ ਹਾਂਜੀ
ਬਾਈ ਜੀ, ਇਸ ਮੰਡੀ ਦੀ ਲੋਕੇਸ਼ਨ ਹੈ, ਜੇ ਅਸੀਂ ਰਾਮਪੁਰੇ ਵਾਲੇ ਪਾਸੇ ਤੋਂ ਜਾਵਾਂਗੇ ਨਾ, ਬਠਿੰਡੇ ਵਾਲੇ ਪਾਸੇ ਨੂੰ ਸਕੂਲ ਆਉਂਦਾ, ਉਹਦੀ ਬੈਕ ਸਾਈਡ ਤੇ ਹੈ ਜੀ।
ਹਾਂਜੀ,
ਜੇ ਅਸੀਂ ਬਠਿੰਡੇ ਵਾਲੇ ਪਾਸੇ ਆਵਾਂਗੇ ਤਾਂ ਜਿੱਥੇ ਬੇਗਾ ਲਹਿਰਾ ਮੰਡੀ ਲੱਗਦੀ ਹੁੰਦੀ ਸੀ ਪਹਿਲਾਂ ਸੋਮਵਾਰ ਦੀ, ਉੱਥੋਂ ਰਾਮਪੁਰੇ ਵੱਲ ਨੂੰ ਆ ਕੇ ਤਾਂ ਮਾਰਕੀਟ ਆਊਗੀ, ਮਾਰਕੀਟ ਤੋਂ ਉੱਥੋਂ ਚਾਰ ਪੰਜ ਕਿਲੋਮੀਟਰ ਅੱਗੇ ਲਹਿਰਾ ਧੂਰਕੋਟ ਹੈ ਜੀ। ਠੀਕ ਹੈ ਜੀ।
ਲਹਿਰਾ ਧੂੜਕੋਟ।
ਸੋਮਵਾਰ ਨੂੰ ਮਹੂਰਤ ਹੈ ਜੀ। ਸਾਰੇ ਵੀਰਾਂ ਨੂੰ, ਬੱਕਰੀਵਾਲ ਵੀਰਾਂ ਨੂੰ ਬੇਨਤੀ ਆ, ਖਰੀਦਣ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ, ਕਿ ਵੱਧ ਤੋਂ ਵੱਧ ਪਹੁੰਚ ਕੇ ਉਸ ਮੰਡੀ ਨੂੰ ਆਪਾਂ ਕਾਮਯਾਬ ਕਰਨਾ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ।